ਅ, ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਇੱਕ ਬੜਾ ਚੰਗਾ ਉਪਰਾਲਾ ਕੀਤਾ ਗਿਆ ਹੈ। ਇਹਨਾਂ ਨੇ ਅੱਜ ਇਹ ਬੂਟਿਆਂ ਦਾ ਲੰਗਰ ਲਾ ਕੇ, ਜਿਵੇਂ ਕਿ ਆਪਾਂ ਕੁਝ ਦਿਨ ਪਹਿਲਾਂ ਵੀ ਵਨ ਮਹੋਤਸਵ ਮਨਾਇਆ ਸੀ, ਤੇ ਇਹ ਉਸ ਦੀ ਪ੍ਰਕਿਰਿਆ ਨੂੰ ਜਾਰੀ ਰੱਖ ਰਿਹਾ ਹੈ। ਇਹ ਇਹ ਚੰਗਾ ਉਪਰਾਲਾ ਕਰ ਰਿਹਾ, ਜਿਸ ਨਾਲ ਆਪਾਂ ਆਪਣੇ ਪੂਰੇ ਸਮਾਜ ਦਾ ਅ, ਦ- ਦੀ ਮਦਦ ਕਰ ਸਕਦੇ ਹਾਂ, ਆਪਣੇ ਵਾਤਾਵਰਨ ਨੂੰ ਹੋਰ ਵਧੀਆ ਬਣਾ ਸਕਦੇ ਹਾਂ। ਤੇ ਉਹ ਕਿਵੇਂ ਹੋਊਗਾ? ਜਦੋਂ ਆਪਾਂ ਹਰ ਇੱਕ ਬੰਦਾ ਇੱਕ ਰੁੱਖ ਲਾਊਗਾ, ਉਹਦੀ ਸਾਂਭ ਸੰਭਾਲ ਕਰੂਗਾ, ਵੇਖੂਗਾ ਕਿ ਉਹ ਵੱਡਾ ਹੋਵੇ, ਆਕਸੀਜਨ ਦੇਵੇ, ਕਾਰਬਨ ਡਾਈਆਕਸਾਈਡ ਕੰਜ਼ਿਊਮ ਕਰੇ ਤੇ ਗਲੋਬਲ ਵਾਰਮਿੰਗ ਨੂੰ ਵੀ ਘੱਟ ਕਰ ਸਕੇ।
ਸਾਡੇ ਵਿਚਕਾਰ ਪਹੁੰਚੇ ਨੇ ਸੂਫੀ ਇਨਕਲਾਬ ਗਰੁੱਪ ਪੰਜਾਬ ਦੇ ਸ਼ੌਕੀ ਸ਼ਾਹ ਜੀ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਕਰਦੇ ਹਾਂ ਅਸੀਂ। ਤੇ ਹੁਣ ਸਾਡੇ ਵਿਚਕਾਰ ਐਸਐਸਪੀ ਸੰਗਰੂਰ ਉਹ ਪਹੁੰਚੇ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ।
ਨਾਲ ਹੀ ਜਿਹੜਾ ਤੁਸੀਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਵਿੱਢੀ ਗਈ ਹੈ, ਇਹਦੇ ਤਹਿਤ ਅਸੀਂ ਲਗਾਤਾਰ ਕਾਰਵਾਈ ਕਰਦੇ ਜਾ ਰਹੇ ਹਾਂ। ਅਸੀਂ ਬੜੀ ਵੱਡੀ ਗਿਣਤੀ ਵਿੱਚ ਜਿਹੜੇ ਨਸ਼ਾ ਤਸਕਰੀ ਵਿੱਚ ਇਨਵੋਲਵਡ ਸੀਗੇ, ਉਹਨਾਂ ਖਿਲਾਫ ਅ, ਕਾਨੂੰਨੀ ਕਾਰਵਾਈ ਵੀ ਕੀਤੀ ਹੈ, ਉਹਨਾਂ ਤੇ ਐਕਸ਼ਨ ਕੀਤਾ ਹੈ ਤੇ ਹਾਲੇ ਉਹਨਾਂ ਦੀ ਪ੍ਰਾਪਰਟੀ ਫਰੀਜ਼ ਵੀ ਕਰਾਈ ਹੈ।
ਇੱਕ ਮਿੰਟ ਦੇ ਵਿੱਚ ਹੀ ਸਾਡੇ ਵਿਚਕਾਰ ਆ ਰਹੇ ਨੇ ਐਸਐਸਪੀ ਸਾਹਿਬ ਸੰਗਰੂਰ
ਤੇ ਅਸੀਂ ਲਗਾਤਾਰ ਇਸ ਪਾਸੇ ਵੀ ਆਪਣਾ ਐਕਸ਼ਨ ਜਾਰੀ ਰੱਖਾਂਗੇ ਤਾਂ ਕਿ ਅਸੀਂ ਸਮਾਜ ਨੂੰ ਕੰਪਲੀਟਲੀ ਨਸ਼ਾ ਮੁਕਤ ਕਰ ਸਕੀਏ।
ਸਰਤਾਜ ਸਿੰਘ ਚਹਿਲ ਜੀ।
ਲੋਕਾਂ ਤੇ ਬੱਚਿਆਂ ਨੂੰ ਜਾਂ ਕੀ ਕਹਿ ਸਕੋਗੇ ਮੋਟੀਵੇਟ, ਕਿਉਂਕਿ ਪੇਰੈਂਟਸ ਵੀ ਜਿਹੜੇ ਕੀ ਮੈਸੇਜ ਦੇ ਸਕਦੇ ਨੇ ਵੀ ਕਿਸ ਤਰ੍ਹਾਂ ਰੋਕਿਆ ਜਾ ਸਕਦਾ?
ਅ, ਤੁਸੀਂ ਬੜੀ ਵਧੀਆ ਗੱਲ ਕੀਤੀ। ਮੈਂ ਆਪ ਸਭ ਦੇ ਮਾਧਿਅਮ ਰਾਹੀਂ ਇਹ ਸਾਰੇ ਆਪਣੇ ਜਿਹੜੇ ਛੋਟੇ ਬੱਚੇ ਨੇ, ਉਹਨਾਂ ਨੂੰ ਕਹਾਂਗਾ ਕਿ ਤੁਸੀਂ ਸਾਡਾ ਭਵਿੱਖ ਹੋ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਬੜੀ ਉਚਾਈਆਂ ਤੇ ਬੁਲੰਦੀਆਂ ਤੇ ਜਾ ਸਕਦੇ ਹੋ, ਤੁਸੀਂ ਹਰ ਮੁਕਾਮ ਹਾਸਲ ਕਰ ਸਕਦੇ ਹੋ। ਤੇ ਉਸ ਦੇ ਵਿੱਚ ਪਹਿਲਾ ਕਦਮ ਹੈ ਨਸ਼ੇ ਨੂੰ ਧੁਤਕਾਰਨਾ, ਉਸ ਤੋਂ ਦੂਰ ਰਹਿਣਾ ਤੇ ਚੰਗੇ ਪਾਸੇ ਲੱਗਣਾ, ਪੜ੍ਹਾਈ ਕਰਨਾ, ਯੂ ਪੀ ਐਸ ਸੀ ਵਿੱਚ ਲੱਗਣਾ ਦੇ ਪਿੱਛੇ ਅ, ਤਿਆਰੀ ਕਰਨਾ, ਪੀ ਸੀ ਐਸ ਦੀ ਤਿਆਰੀ ਕਰਨਾ, ਅੱਛੇ ਅਫਸਰ ਬਣਨਾ, ਕੋਈ ਐਂਟਰਪ੍ਰਨੌਰ ਬਣਨਾ, ਤਾਂ ਕਿ ਤੁਸੀਂ ਸਰਕਾਰ, ਅ, ਤੁਸੀਂ ਸਮਾਜ ਨੂੰ ਇੱਕ ਵਧੀਆ ਲੀਹ ਦੇ ਸਕੋ, ਸਾਡੇ ਜਿਹੜੇ ਹੋਰ ਯੰਗ ਜਨਰੇਸ਼ਨ ਹੈ ਉਹਨਾਂ ਨੂੰ ਇੰਪਲੋਇਮੈਂਟ ਦੇ ਸਕੋ, ਉਹਨਾਂ ਦੀ ਬਿਹਤਰੀ ਲਈ ਕੰਮ ਕਰ ਸਕੋ ਤੇ ਨਸ਼ੇ ਤੋਂ ਦੂਰ ਰਹੋ।
ਸਾਡੇ ਵਿਚਕਾਰ ਪਹੁੰਚੇ ਹੋਏ ਹੈ ਪ੍ਰਧਾਨ ਨਗਰ ਕੌਂਸਲ ਸਰਦਾਰ ਭੁਪਿੰਦਰ ਸਿੰਘ ਜੀ ਮਹਿਲ,
ਪਲੱਸ ਅਗਰ ਕਿਤੇ ਵੀ ਕਿਸੇ ਵੀ ਸਕੂਲ ਵਿੱਚ ਇਹ ਰਿਕੁਆਇਰਮੈਂਟ ਹੈ ਕਿ ਆ ਕੇ ਸਾਨੂੰ ਉਹਨਾਂ ਨੂੰ ਬੱਚਿਆਂ ਨੂੰ ਅਸੀਂ ਯੂ ਪੀ ਐਸ ਸੀ ਦੀ ਜਾਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਕੋਚਿੰਗ ਦੇਣੀ ਹੈ ਜਾਂ ਫਿਰ ਉਹਨਾਂ ਨੂੰ ਇਸ ਦੇ ਬਾਰੇ ਜਾਣੂ ਕਰਾਉਣਾ ਹੈ, ਤਾਂ ਮੈਂ ਖੁਸ਼ ਹੋਵਾਂਗਾ ਜੇ ਮੈਨੂੰ ਕੋਈ ਵੀ ਅਜਿਹਾ ਸੱਦਾ ਦੇਵੇਗਾ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ।
ਐਮਸੀ ਸਾਹਿਬਾਨ ਤਰਵਿੰਦਰ ਪਿੰਕੀ ਜੀ, ਸੁਖਵੀਰ ਕਾਕਾ ਜੀ,
ਜੋ ਵੀ ਸਾਡੇ ਐਮ ਸੀ ਸਾਹਿਬ ਹਰਪ੍ਰੀਤ ਕਾ ਹੈਪੀ ਨੇ ਉਪਰਾਲਾ, ਬਹੁਤ ਵਧੀਆ ਉਪਰਾਲਾ ਇਹ। ਇਹਦੇ ਨਾਲ ਸਾਡਾ ਜੋ ਜਿਹੜੀ ਬਾਰਿਸ਼, ਤੁਹਾਨੂੰ ਪਤਾ ਜਿਹੜਾ ਮੌਸਮ ਆ, ਜਿਹੜਾ ਵਾਤਾਵਰਨ ਆ, ਬਹੁਤ ਗੰਧਲਾ ਹੋ ਰਿਹਾ ਹੈਗਾ। ਹਰੇਕ ਸਾਡੇ ਪੰਜਾਬੀ ਦਾ ਫਰਜ਼ ਬਣਦਾ ਕਿ ਸਾਡੇ ਹਰ ਇੱਕ ਪੰਜਾਬੀ ਦਾ ਫਰਜ਼ ਬਣਦਾ ਕਿ ਅਸੀਂ ਇੱਕ ਇੱਕ ਬੂਟਾ ਜ਼ਰੂਰ ਲਾਈਏ, ਤਾਂ ਕਿ ਪੰਜਾਬ ਦੇ ਵਿੱਚ ਵੀ ਜੇ ਤਿੰਨ ਕਰੋੜ ਬੂਟਾ ਲੱਗ ਜਾਏ ਤਾਂ ਜਿਹੜਾ ਜੋ ਕਿ ਵਾਤਾਵਰਨ ਦੀ ਬਹੁਤ ਸਵੱਛ ਤੇ ਸਾਫ਼ ਸੁਥਰਾ ਹੋ ਸਕਦਾ ਹੈਗਾ।
ਕਿਸੇ ਦੇ ਦੇ ਕਿ ਹੁਣ ਮੌਨਸੂਨ ਵੀ ਸ਼ੁਰੂ ਹੋਣ ਵਾਲਾ ਹੈ ਜਾਂ ਕਈ ਵਾਰੀ ਸੰਸਥਾਵਾਂ ਵੱਲੋਂ।
ਨਹੀਂ, ਇਹ ਜੋ ਇਹ ਮੌਸਮ ਆ ਜੇ ਬੂਟੇ ਲਾਉਣ ਵਾਸਤੇ ਮੌਸਮ ਬਹੁਤ ਵਧੀਆ ਹੈਗਾ। ਇਹ ਮੌਸਮ ਜਿਹੜਾ ਇੱਕ ਮਹੀਨਾ ਸਾਉਣ ਦਾ ਮਹੀਨਾ ਹੁੰਦਾ, ਇਹ 'ਚ ਬਾਰਿਸ਼ਾਂ ਹੁੰਦੀਆਂ ਨੇ, ਜਿਹੜੇ ਬੂਟੇ ਆਪਾਂ ਲਾਉਂਦੇ ਹਾਂ ਨਾਲ ਦੀ ਨਾਲ ਚੱਲ ਪੈਂਦੇ ਨੇਗੇ, ਸੁੱਕਣ ਦੀ ਬਹੁਤ ਘੱਟ ਸੰਭਾਵਨਾ ਹੁੰਦੀ ਹੈ ਇਹਨਾਂ ਦੀ।
ਜਿਹੜਾ ਅੱਜ ਇਹ ਪੌਦੇ ਵੰਡਣ ਦਾ ਪ੍ਰੋਗਰਾਮ ਹੈ, ਇਹ ਬਹੁਤ ਸ਼ਲਾਘਾਯੋਗ ਕੰਮ ਹੈ। ਮੈਂ ਇਹਨਾਂ ਦੇ ਪ੍ਰਧਾਨ ਭਾਰਤ ਭੂਸ਼ਣ ਅਤੇ ਇਹਨਾਂ ਦੀ ਪੂਰੀ ਟੀਮ ਨੂੰ ਵਧਾਈਆਂ ਦਿੰਦਾ ਕਿ ਜੋ ਇਹ ਬਹੁਤ ਚੰਗਾ ਕੰਮ ਕਰ ਰਹੇ ਨੇ। ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਸ਼ਹਿਰ ਨਿਵਾਸੀਆਂ ਨੂੰ, ਕਈਆਂ ਕੋਈ ਇੰਡਸਟਰੀਲਿਸਟ, ਦੁਕਾਨਦਾਰ ਜਿਨ੍ਹਾਂ ਲਈ ਵੀ ਕੋਈ ਟਾਈਮ ਨਹੀਂ ਹੁੰਦਾ, ਪੈਸੇ ਜ਼ਰੂਰ ਖਰਚ ਕਰ ਸਕਦੇ ਨੇ।
ਪ੍ਰਧਾਨ ਜੀ, ਤੁਸੀਂ ਵੀ ਬੋਲਦੇ ਚਾਰ।
ਕੋਈ ਵੀ ਐਨ ਜੀ ਓ ਹੈ, ਚਾਹੇ ਕੋਈ ਸੰਸਥਾ ਹੈ, ਬਿਨਾਂ ਪੈਸਿਆਂ ਤੋਂ ਉਹਦਾ ਗੁਜ਼ਾਰਾ ਨਹੀਂ। ਇਹ ਐਨ ਜੀ ਓ ਨੂੰ ਵੀ ਮੈਂ ਅਪੀਲ ਕਰਦਾ ਲੋਕਾਂ ਤੱਕ ਪਹੁੰਚ ਕਰਨ, ਉਹਨਾਂ ਨੂੰ ਮੋਟੀਵੇਟ ਕਰਨ, ਤਾਂ ਜੋ ਦੁਕਾਨਦਾਰ ਚਾਹੇ ਕੋਈ ਇੰਡਸਟਰੀਲਿਸਟ ਨੇ, ਉਹ ਇਹਨਾਂ ਵਾਸਤੇ ਪੌਦੇ ਲਾਉਣ ਵਾਸਤੇ ਉਹ ਸੇਵਾ ਲਈ ਹਾਜ਼ਰ ਹੋ ਸਕਣ। ਮੈਂ ਆਪਣੇ ਵੱਲੋਂ ਵੀ ਇਹਨਾਂ ਨੂੰ ਪੂਰਨ ਵਿਸ਼ਵਾਸ ਦਿਵਾਨਾ, ਜਿਵੇਂ ਵੀ ਇਹ ਮੇਰੀ ਡਿਊਟੀ ਲਗਾਉਣਗੇ, ਮੈਂ ਉਸ ਦੇ ਲਈ ਪੂਰਾ ਕਰਾਂਗਾ।
ਇਹ ਬਹੁਤ ਸ਼ਲਾਘਾਯੋਗ ਕਦਮ ਹੈ ਜੀ ਤੇ ਵਾਤਾਵਰਨ ਨੂੰ ਬਚਾਉਣ ਦੇ ਲਈ ਇਹ ਬਹੁਤ ਵ- ਬਹੁਤ ਹੀ ਵਧੀਆ ਉਪਰਾਲਾ ਇਹਨਾਂ ਦਾ।
ਸਾਹਮਣੇ ਦੇਖਣਾ ਜੀ।
ਹੈਪੀ ਜੀ, ਸਾਡੇ ਮਨੀਸ਼ ਜੀ ਤੇ ਐਸਐਸਪੀ ਸਾਹਿਬ ਤੇ ਗੋਇਲ ਸਾਹਿਬ, ਤੇ ਇੱਥੇ ਆ ਕੇ ਇਹਨਾਂ ਨੇ ਅਹ, ਸੁ- ਉਤਸ਼ਾਹਿਤ ਕੀਤਾ ਹੈ ਨਾ।
ਉਹ ਨਾ ਕਰਾਈ ਹੁਣ, ਉਹ ਨਾ ਕਰਾਈ ਬਸ।
ਛੋਟੇ ਛੋਟੇ ਬੱਚੇ ਵੀ ਆਏ ਨੇਗੇ, ਬੈਠੇ ਨੇ, ਪੂਰਾ ਪ੍ਰੋਗਰਾਮ ਦੇਖਿਆ।
ਮੈਂ ਕੇਬਲ ਬੰਦ ਪੈ ਮੇਰੀ।
ਤੇ ਇਹ ਇਕੱਲਾ ਇੱਕ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ ਜੀ, ਇਹ ਬਹੁਤ ਪ੍ਰੋਗਰਾਮ ਹੋਣੇ ਚਾਹੀਦੇ ਨੇ, ਪੂਰੇ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਨੇ, ਤਾਂ ਹੀ ਆਪਣਾ ਪੰਜਾਬ ਬਚ ਸਕਦਾ, ਪ੍ਰਦੂਸ਼ਣ ਤਾਂ ਹੀ ਕੰਟਰੋਲ ਹੋਊਗਾ।
ਪ੍ਰਧਾਨ ਜੀ, ਤੁਸੀਂ ਕੀ ਸੋਚਦੇ ਹੋ? ਤੁਸੀਂ ਨਗਰ ਕੌਂਸਲ ਦੇ ਪ੍ਰਧਾਨ ਹੋ, ਲੋਕਾਂ ਨੂੰ ਅਵੇਅਰ ਕਰੋਗੇ ਵੀ ਘਰਾਂ ਦੇ ਵਿੱਚ ਵੀ ਜੇ ਕੱਚਾ ਗਾ ਤਾਂ ਉੱਪਰ ਮਿੱਟੀ ਦੇ ਵਿੱਚ ਆਪਣੀ, ਕਿਉਂਕਿ ਸਾਰੀ ਥਾਂ ਪੱਕੀ ਹੋ ਚੁੱਕੀ ਹੈ ਗਲੀਆਂ, ਉਹਦੇ ਵਿੱਚ ਮੁਹਿੰਮ ਚਲਾਓਗੇ ਐਮਸੀ ਨਾਲ ਮਿਲ ਕੇ?
ਬਿਲਕੁਲ ਚਲਾਵਾਂਗੇ ਜੀ। ਇਹਦੇ ਵਿੱਚ ਕੀ ਹੈ, ਘਰਾਂ ਦੇ ਵਿੱਚ ਗਮਲੇ ਰੱਖੋ, ਕੋਈ ਇੱਕ ਬੂਟਾ ਲਾਓ, ਕੋਈ ਦੋ ਬੂਟੇ ਲਾਓ, ਪੂਰਾ ਜਾਣੀ ਕਿ ਆਪਾਂ ਨੂੰ ਪੂਰਾ ਏਰੀਆ ਗ੍ਰੀਨ ਦਿਖਣਾ ਚਾਹੀਦਾ ਜੀ।
ਮੈਂ ਅੱਜ ਤੋਂ ਤਕਰੀਬਨ ਦੋ ਤਿੰਨ ਚਾਰ ਸਾਲ ਪਹਿਲਾਂ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ, ਇੱਕੀ ਬਾਈ ਦੇ ਵਿੱਚ ਪਹਿਲਾਂ ਦਰਖਤ ਲਗਾਏ ਸੀ ਆਪਦੇ ਟਿਊਸ਼ਨ ਵਾਲੇ ਬੱਚਿਆਂ ਦੇ ਨਾਲ ਮਿਲ ਕੇ। ਉੱਥੋਂ ਹੀ ਮੋਟੀਵੇਸ਼ਨ ਮਿਲੀ, ਪਰ ਸਾਡੇ ਮਨੀ ਮਾਨ ਵੀਰੇ ਉਰੀ ਖੁਰਾਣੇ ਤੋਂ ਲਗਾਉਂਦੇ ਨੇ ਤੇ ਇਹਨਾਂ ਨਾਲ ਮਿਲ ਕੇ ਹੁਣ ਅਸੀਂ ਇੱਕ ਨਵੀਂ ਐਨ ਜੀ ਓ ਦੀ ਸ਼ੁਰੂਆਤ ਕਰ ਰਹੇ ਹਾਂ, ਜਿਹਦਾ ਨਾਮ ਹੈ ਗੋ ਗ੍ਰੀਨ ਫੈਮਿਲੀ ਸੰਗਰੂਰ ਵੱਲੋਂ। ਇਹ ਇੱਕ ਉਹਦਾ ਇੱਕ ਜਸਟ ਐਂ ਲਗਾ ਲਓ ਵੀ ਟ੍ਰੇਲਰ ਸੀਗਾ, ਹਾਲੇ ਇਸ ਨੂੰ ਬਹੁਤ ਉੱ- ਉੱਚੇ ਪੈ- ਪੈਗਾਮ ਤੇ ਲੈ ਕੇ ਜਾਣਾ। ਐਨ ਜੀ ਓ ਦੇ ਵਿੱਚ ਅਸੀਂ ਫਿਲਹਾਲ ਤਾਂ ਚਾਰ ਮੋਟਿਵ ਲੈ ਕੇ ਚੱਲੇ ਹਾਂ, ਜਿਹਦੇ ਵਿੱਚ ਅਸੀਂ ਇੱਕ ਤਾਂ ਅਨਾਥ ਆਸ਼ਰਮ ਖੋਲ੍ਹਣਾ ਤੇ ਇੱਕ ਪਲਾਂਟੇਸ਼ਨ ਦਾ ਤਾਂ ਚੱਲੂਗੀ ਚੱਲੂਗਾ, ਤੇ ਉਸ ਤੋਂ ਬਾਅਦ ਨਾਲ ਇੱਕ ਬਿਰਧ ਆਸ਼ਰਮ ਤੇ ਇੱਕ ਗਰੀਬ ਕੁੜੀਆਂ ਦੇ ਵਿਆਹ, ਇਹ ਚੀਜ਼ਾਂ ਕਰਨੀਆਂ ਨੇ। ਉਸ ਨੂੰ ਇੱਕ ਨੈਸ਼ਨਲ ਲੈਵਲ ਤੇ ਜਾਂ ਪੰਜਾਬ ਲੈਵਲ ਤੇ ਇੱਕ ਚਲੋ ਐਨ ਜੀ ਓ ਨੂੰ ਲੈ ਕੇ ਜਾਣਾ ਤਾਂ ਕਿ ਹੋਰ ਬੱਚੇ ਵੀ ਮੋਟੀਵੇਟ ਹੋ ਸਕਣ ਤੇ ਆਪਣੇ ਪੰਜਾਬ ਨੂੰ ਹਰਿਆ ਭਰਿਆ ਬਣਾ ਸਕਣ।